ਟਾਈਮ ਅੱਗੇ ਦੱਸ ਕਿੰਨਾ ਹੋ ਗਿਆ ਈ, ਲੇਟ ਹੀ ਹੋ ਗਈ ਆ ਸਗੋਂ। ਫੋਨ ਕਿਹਦਾ ਆ ਗਿਆ ਹੁਣ? ਲੈ। ਹੈਲੋ। ਹਾਂਜੀ, ਹਾਂਜੀ। ਬਸ ਆ ਗਈ ਵੀਰ ਜੀ, ਆ ਗਈ ਬਸ, ਆ ਥੋੜਾ ਕੁ ਟਾਈਮ ਲੱਗਣਾ, ਬਸ ਤੁਰ ਪੈਣ ਲੱਗੀ ਆ। ਹਾਂ, ਆ ਚੱਲੀ ਆ ਬਸ। ਠੀਕ ਹੈ, ਠੀਕ ਹੈ। ਉਹ ਵਿਚਾਰੇ ਆ ਕੇ ਤੇ ਉਡੀਕਣ ਡਏ ਈ ਤੇ ਮੈਂ ਲੇਟ ਹੀ ਹੋ ਗਈ ਆ ਦੱਸ।
ਰੁਪਿੰਦਰ ਚੱਲੀ ਤੇ ਹੈਗੀ ਆ, ਚੱਲ ਇਹਨੂੰ ਆਖਨੀ ਆ ਵੀ ਪੱਤੇ ਇਹਨੂੰ ਦੇ ਦਿੰਨੀ ਆ, ਚੱਲ ਜੇ ਆਉਂਦੀ ਆਉਂਦੀ ਲਈ ਆਵੇਗੀ। ਕਿੱਥੇ ਲਵਲੀ ਵਿਚਾਰਾ ਦੌੜਾ ਜਾਊ ਫੇਰ ਹੁਣ। ਚੱਲ ਇਹ ਤੇ ਚੱਲੀ ਆ ਤੇ ਇਹਨੂੰ ਦੇ ਦਿੰਨੀ ਆ, ਤੇ ਉਹਨੂੰ ਵਿਚਾਰੇ ਨੂੰ ਫੇਰਾ ਹੀ ਪੈਣਾ ਵਾ ਜਾਂ ਦੋਹਰਾ ਉੱਥੇ। ਤੇ ਕੋਈ ਨਹੀਂ, ਫੜਾਉਣੀ ਆ ਜਾ ਕੇ ਇਹਨੂੰ। ਰੁਪਿੰਦਰ, ਪੁੱਤ ਚੱਲੀ ਆ ਸ਼ਹਿਰ ਨੂੰ ਤੇ ਆਹ ਦੋ ਕੁ ਮੇਰੇ ਪੱਤੇ ਲਈ ਆਵੀਂ ਹਾਂ। ਕਿੱਥੇ ਲਵਲੀ ਜਾਂਦਾ ਰਹੂਗਾ ਮੁੜ ਕੇ। ਉੱਥੇ ਤੂੰ ਡਾਕਟਰ ਨੂੰ ਵਿਖਾਲ ਕੇ ਲੈ ਆਉਣੇ ਆ।
ਮੰਮੀ, ਤੁਸੀਂ ਵਿੱਚੇ ਕਿਉਂ ਅੜਚਨ ਪਾਉਂਦੇ ਹੁੰਦੇ ਆ? ਤੁਹਾਨੂੰ ਪਤਾ ਤਾਂ ਸਹੀ ਆ, ਮੈਂ ਕੱਲ ਦਾ ਤੁਹਾਨੂੰ ਕਹਿਣ ਡਈ ਆ ਵੀ ਵੀਰ ਜੀ ਨੂੰ ਹੁਣਾਂ ਨੂੰ ਉੱਥੇ ਜ਼ਰੂਰੀ ਕੰਮ ਵਾ ਤੇ ਉੱਥੇ ਟਾਈਮ ਲੱਗ ਜਾਣਾ ਵਾ। ਤੇ ਤੁਸੀਂ ਦਵਾਈ ਦਾ ਹੁਣ ਵਿੱਚੇ ਹੀ ਰਫੜ ਪਾ ਦਿੱਤਾ ਵਾ। ਇਹ ਵੇਲੇ ਕੁਵੇਲੇ ਨਾ ਕਿਤੇ ਫੇਰ ਜਾ ਕੇ ਤੇ ਲੈ ਆਵਾਂਗੇ, ਚਾਹੇ ਲਵਲੀ ਨੂੰ ਕਹਿ ਦਿਓ, ਆਪੇ ਜਾ ਕੇ ਤੇ ਲੈ ਆਉਣਗੇ।
ਮੈਂ ਚੱਲ ਲਵਲੀ ਕਿੱਥੇ ਮੁੜ ਕੇ ਫੇਰਾ ਮਾਰਦਾ ਰਹੂਗਾ, ਮੈਂ ਤਾਂ ਤਾਂ ਤੈਨੂੰ ਕਹਿਣ ਡਈ ਵੀ ਚੱਲੀ ਤੇ ਹੈ ਹੀ ਆ ਤੂੰ।
ਮੰਮੀ, ਮੈਨੂੰ ਟਾਈਮ ਲੱਗ ਜਾਣਾ ਵਾ ਉੱਥੇ, ਠੀਕ ਆ ਨਾ? ਮੇਰੇ ਕੋਲ ਦਵਾਈ ਨਹੀਂ ਗੀ ਹੁਣ ਲਿਆਂਦੀ ਜਾਣੀ, ਫੇਰ ਕੋਈ ਨਹੀਂ ਜਾ ਕੇ ਤੇ ਲੈ ਆਵਾਂਗੇ। ਜੇ ਉਹਨਾਂ ਨੂੰ ਕਿਹਾ ਸੀ ਵੀ ਨਾਲ ਮੇਰੇ ਸ਼ਹਿਰ ਚੱਲ ਪੋ, ਪਰ ਨਾ, ਪਤਾ ਸੀ ਵੀ ਉੱਥੇ ਪੇਕਿਆਂ ਇਹਦਾ ਨੇ ਆਉਣਾ ਵਾ, ਮੈਂ ਕੀ ਕਰਨ ਨੂੰ ਜਾਵਾਂ। ਤੇ ਜੇ ਇਹੋ ਹੀ ਕੰਮ ਇੱਧਰ ਦਾ ਕੋਈ ਹੁੰਦਾ ਨਾ, ਤੇ ਫੇਰ ਇਹਨਾਂ ਨੇ ਭੱਜ ਕੇ ਜਾਣਾ ਸੀ।
ਉਹ ਤਾਂ ਹੁਣ ਉਹਦੀ ਮਰਜ਼ੀ ਆ ਨਾ, ਮੈਂ ਤੇਰੇ ਹੁੰਦਿਆਂ ਕਿਹਾ ਸੀ ਨਾ ਉਹਨੂੰ ਵੀ ਜਾਓ ਦੋਵੇਂ ਜਣੇ ਚੱਲ ਜਾਓ ਤੁਸੀਂ। ਤਰਲੇ ਕੀਤੇ ਤੇਰੇ ਹੁੰਦਿਆਂ ਮੈਂ ਉਹਦੇ।
ਉਹ ਮਾਤਾ, ਮੈਨੂੰ ਸਭ ਪਤਾ ਵਾ, ਠੀਕ ਆ ਨਾ? ਪਹਿਲਾਂ ਤੁਸੀਂ ਅੰਦਰ ਵਾੜ ਕੇ ਉਹਨੂੰ ਸਾਰਾ ਕੁਝ ਸਿਖਾਤਾ ਵਾ ਵੀ ਨਾ ਪੁੱਤ, ਉਹਦੇ ਨਾਲ ਸ਼ਹਿਰ ਨਾ ਚੱਲ ਜੀਂ ਕਿਤੇ, ਆਪੇ ਇਕੱਲੀ ਜਾਊਗੀ। ਤੇ ਹੁਣ ਤੁਸੀਂ ਦੂਜੇ ਪਾਸੇ ਹੋ ਗਏ ਆ। ਜਿੱਦਾਂ ਤੁਸੀਂ ਕਹਿੰਦੇ ਆ ਨਾ, ਉਦਾਂ ਹੀ ਉਹ ਕਰਦੇ ਆ।
ਤੇ ਪੁੱਤ, ਤੈਨੂੰ ਭੁਲੇਖਾ ਵਾ ਇਹ ਗੱਲ ਦਾ।
ਉਹ ਜਾਓ ਠਾਂ ਮੰਮੀ, ਮੈਨੂੰ ਜਾਣ ਦਿਓ, ਅੱਗੇ ਮੈਨੂੰ ਕੁਵੇਲਾ ਹੋਣ ਡਿਆ ਵਾ, ਉੱਤੋਂ ਸਗੋਂ ਤੁਸੀਂ ਹੋਰ ਡੈ ਪਏ ਆ।
ਪੁੱਤ, ਕਿੰਨਾ ਕੁ ਟਾਈਮ ਲੱਗੂ ਤੈਨੂੰ ਉੱਥੇ? ਛੇਤੀ ਚੱਲ ਆ ਜੀਂ ਫਿਰ, ਤੇ ਮੈਂ ਮੁੜ ਕੇ ਤੇਰੇ ਆਉਂਦਿਆਂ ਨੂੰ ਸਬਜ਼ੀ ਸੁਬਜ਼ੀ ਬਣਾ ਹਟਾਂਗੀ ਫਿਰ।
ਮੰਮੀ, ਹਾਲੇ ਤੇ ਮੈਂ ਚੱਲੀ ਆ,
ਚੱਲ।
ਬਸ ਘਰੋਂ ਪੈਰ ਪਾਉਣ ਹੀ ਲੱਗੀ ਆ ਤੇ ਆਉਣ ਦਾ ਟਾਈਮ ਤੁਸੀਂ ਪੁੱਛਣ ਵੀ ਡੇ ਪਏ ਵੀ ਕਿੰਨੇ ਵਜੇ ਆਉਣਾ ਵਾ।
ਉਹ ਤੇ ਫਿਰ ਵੀ ਉਡੀਕਣਾ ਤੇ ਹੈ ਹੀ ਆ ਨਾ ਵੀ ਕਿਹੜੇ ਟਾਈਮ ਨਾਲ ਆਉਣਾ ਵਾ। ਚੱਲ ਆ ਫਿਰ ਲੈ ਜਾ ਤੇ ਲੈ ਆਵੀਂ ਫਿਰ ਮੇਰੀ ਦਵਾਈ ਤੇ ਚੱਲ।
ਮੰਮੀ, ਮੈਂ ਕਹਿਣ ਦੀ ਆ ਵੀ ਮੇਰੇ ਕੋਲ ਨਹੀਂ ਦਵਾਈ ਲਿਆਂਦੀ ਜਾਣੀ, ਦੱਸ ਇੱਕੋ ਗੱਲ ਕਰੀ ਜਾਂਦੇ ਆ।
ਲੈ ਫੜ ਲੈ ਜਾ ਪਹਿਲਾਂ, ਕਿੰਨਾ ਕੁ ਟਾਈਮ ਲੱਗਣਾ ਉੱਥੇ ਵਿਖਾਲ ਕੇ ਤੇ ਲੈ ਆਵੀਂ।
ਉਹ ਮੰਮੀ, ਇੱਕੋ ਗੱਲ ਹੀ ਦੱਸ ਕਰੀ ਜਾਂਦੇ, ਮੇਰਾ ਨਹੀਂ ਟਾਈਮ, ਮੈਂ ਕਹਿਣ ਤਾਂ ਦਈ ਆ, ਇੱਕੋ ਗੱਲ ਹੀ ਬਸ ਬਾਰ-ਬਾਰ। ਜਾਣ ਹੀ ਨਹੀਂ ਦੇਣਾ ਹੁੰਦਾ ਕਿਤੇ ਵੀ ਜੇ ਚੱਲੀ ਆ ਤੇ ਦੱਸ ਜਾਣ ਦੋ।
ਮਨਾ, ਜੇ ਮੈਂ ਲਵਲੀ ਨਾਲ ਗੱਲ ਕਰਨੀ ਆ ਤੇ ਮੇਰੀ ਦਵਾਈ ਸੁੱਟਤੀ ਆ ਤੇ ਇਹਨੇ ਮੁੜ ਕੇ ਲੜਨ ਬਹਿ ਜਾਣਾ ਦੋਵਾਂ ਜਣਿਆਂ ਨੇ, ਫੇਰ ਘਰ ਕਪੱਤ ਪੈਣਾ ਵਾ। ਫੇਰ ਉਹਨੇ ਆਖਣਾ ਮਾਤਾ ਤੂੰ ਕਪੱਤ ਪਾਤਾ ਘਰ ਵਿੱਚ। ਚਲੋ ਜਿਹੜੀ ਗੱਲ ਹੋ ਗਈ ਆ ਉਹਨੂੰ ਤੂੰ ਅੰਦਰੇ ਅੰਦਰੇ ਪੀ ਲਾ ਇਹਨੂੰ, ਕੋਈ ਗੱਲ ਨਹੀਂ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਵਾ?
ਠੀਕ ਠਾਕ, ਵਧੀਆ, ਆਪਣੀ ਸੁਣਾਓ ਤੁਸੀਂ?
ਆਪਣਾ ਵੀ ਠੀਕ ਵਾ।
ਕੀ ਕਰਨ ਡੇ?
ਮੈਂ ਕੁਛ ਨਹੀਂ, ਹੁਣ ਕੋਈ ਤੇ ਵਿਹਲੀ ਸੀ, ਸਬਜ਼ੀ ਲੱਗੀ ਕੱਟਣ ਹੁਣ ਮੈਂ।
ਹੋਰ ਭਾਬੀ ਜੀ ਕੀ ਕਰਨ ਡੇ?
ਉਹ ਸ਼ਹਿਰ ਗਈ ਆ।
ਅੱਛਾ ਅੱਛਾ, ਹੋਰ ਠੀਕ ਠਾਕ?
ਹਾਂ, ਠੀਕ ਠਾਕ, ਵਧੀਆ।
ਮੰਮੀ, ਬੜਾ ਹੀ ਚਿਰ ਹੋ ਗਿਆ ਵਾ, ਤੁਸੀਂ ਆਏ ਕਿਉਂ ਨੀ ਮੇਰੇ ਕੋਲੋਂ? ਨਾਲੇ ਭਾਬੀ ਨੂੰ ਲੈ ਕੇ ਆਉਂਦੇ ਨਾਲ। ਮੇਰਾ ਬੜਾ ਜੀ ਕਰਦਾ ਮਿਲਣ ਨੂੰ।
ਪੁੱਤ ਏਦਾਂ ਹੀ ਪੁੱਤ ਟਾਈਮ ਜਿਹਾ ਨਹੀਂ ਲੱਗਦਾ, ਸਾਰੀ ਦਿਹਾੜੀ ਬਸ ਕੰਮ ਕੁੰਮ 'ਚ ਹੀ ਲੱਗੇ ਰਹੀਦਾ ਵਾ।
ਕੰਮ ਕਾਹਦਾ ਹੁਣ, ਦੋਵਾਂ ਜਾਣੀਆਂ ਝੱਟ ਰਲ ਮਿਲ ਕੇ ਕਰ ਲੈਂਦੀਆਂ ਹੋਣੀਆਂ। ਚੁੱਪ ਜਿਹੇ ਕਿਉਂ ਕਰ ਗਏ ਤੁਸੀਂ?
ਨਹੀਂ।
ਠੀਕ ਠਾਕ ਵੀ?
ਕੁਛ ਨਹੀਂ, ਚੁੱਪ ਕਾਹਦਾ ਕਰਨਾ ਵਾ। ਲੋਕੀ ਦੇ ਪੁੱਤ ਵਿਆਹੁੰਦੇ ਨੇ ਤੇ ਵੀ ਕੋਈ ਸੁੱਖ ਮਿਲੇਗਾ ਘਰ ਵਿੱਚ, ਤੇ ਮੈਂ ਤੇ ਅੱਗੇ ਨਾਲ ਵੀ ਔਖੀ ਹੋ ਗਈ ਆ।
ਹਾਂ। ਹਾਂ।
ਪੁੱਤ ਸ਼ਹਿਰ ਚੱਲੀ ਸੀ ਤੇ ਮੈਂ ਪੱਤੇ ਦਿੱਤੇ ਦਵਾਈ ਦੇ, ਮੈਂ ਮੇਰੇ ਦਵਾਈ ਦੇ ਪੱਤੇ ਦੋ ਫੜੀ ਆਵੀਂ ਉੱਥੋਂ, ਤੇ ਵਗਾ ਕੇ ਮੇਰੇ ਗਾੜੀ ਮਾਰ ਗਈ।
ਅੱਛਾ।
ਜੇ ਮੈਂ ਹੁਣ ਲਵਲੀ ਨੂੰ ਦੱਸਣੀ ਆ ਤੇ ਫੇਰ ਕਪੱਤ ਘਰ ਪੈਂਦਾ ਈ ਓ।
ਹਾਂ। ਹਾਏ ਹਾਏ, ਏਦਾਂ ਦੀ ਹੈ? ਹਾਏ, ਜ਼ਿਆਦਾ ਚਿਰ ਮਾਊ ਸੁੱਖ ਮਿਲ ਜੂਗਾ ਤੇ ਕਿੱਦਾਂ ਦੇ ਕੰਮ ਕਰਨ ਲੱਗ ਪਈ ਆਣ ਕੇ।
ਕੰਮ ਨੂੰ ਕਿਤੇ ਕੰਮ ਨੂੰ ਹੱਥ ਨਹੀਂ ਲਾਉਂਦੀ, ਆਂਦੀ ਮੈਂ ਵੱਡੇ ਘਰ ਦੀ। ਵੱਡੇ ਘਰ ਦੀ ਕੀ ਵੱਡਪਣਾ ਮੈਨੂੰ ਤੇ ਕੋਈ ਲੱਭਦਾ ਨਹੀਂ ਇਹਦਾ ਕੋਈ।
ਵੱਡੇ ਘਰ ਦੀ ਚੀਜ਼ ਦਾ ਕੰਮ ਹੀ ਨੀ ਕਰਨਾ ਹੁੰਦਾ ਕੋਈ, ਇਹ ਕਿੱਦਾਂ ਦਾ ਕੰਮ ਹੋਇਆ? ਘਰ 'ਚ ਜੀ ਗਏ ਤੇਰੇ ਦੇ ਜੀ ਅੱਗੇ ਤਾਂ ਇੰਨੀ ਰੋਟੀ ਨਹੀਂ ਪਕਾ ਸਕਦੀ। ਤੁਸੀਂ ਨਾ ਥੱਪਣਾ ਰਿਹਾ ਕਰੋ ਗਾੜੀ, ਸਗੋਂ ਜਵਾਬ ਦਿਆ ਕਰੋ ਇਹਨੂੰ।
ਸਾਰਾ ਜਵਾਬ ਕੀ ਦੇਵਾਂ ਮੈਂ ਗਾੜੀ? ਮੈਂ ਤੇ ਪੁੱਤ ਕੋਲੋਂ ਡਰਦੀ ਰਹਿੰਦੀ ਹਾਂ ਵੀ ਕਦੇ ਉਹ ਨਾ ਕੋਈ ਘਰ ਵਿੱਚ ਕਪੱਤ ਪੈ ਜਾਏ ਕਿਤੇ।
ਤੁਸੀਂ ਲਵਲੀ ਨੂੰ ਦੱਸਣਾ ਸੀ ਨਾ, ਲਵਲੀ ਨਾਲ ਗੱਲ ਕਰਨੀ ਤੁਸੀਂ, ਸਮਝਾਉਂਦਾ ਆਪੇ ਇਹਨੂੰ।
ਉਹ ਨਹੀਂ ਸਮਝਦੀ, ਉਹ ਇਹੋ ਦਿੰਦੀ ਡਰਾਵੇ ਮੈਂ ਵੱਡੇ ਘਰ ਦੀ ਹਾਂ।
ਵੱਡੇ ਘਰ ਦੀਆਂ ਹੁੰਦੀਆਂ, ਕੀ ਗੱਲ ਕੰਮ ਨਹੀਂ ਕਰਦੀਆਂ ਦੱਸ?
ਬੜਾ ਉਦੋਂ ਮੈਂ ਆਪਣੇ ਪੁੱਤ ਨੂੰ ਸਮਝਾਇਆ ਵੀ ਪੁੱਤ ਵੇਖ ਲੈ, ਤੂੰ ਨਾ ਇਹੋ ਜਿਹਾ ਕੰਮ ਕਰ। ਇਹ ਆਂਦਾ ਵਿਆਹ ਹੀ ਉੱਥੇ ਹੀ ਕਰਨਾ ਮੈਂ।
ਕੋਈ ਨਹੀਂ ਮੰਮੀ, ਹੁਣ ਤੁਸੀਂ ਟੈਨਸ਼ਨ ਨਹੀਂ ਕੋਈ ਲੈਣੀ ਹੈਗੀ ਏਦਾਂ ਦੀ। ਮੈਂ ਆਉਂਗੀ ਕਿਸੇ ਦਿਨ ਤੇ ਨਾਲ ਸਮਝਾਉਂਦੀ ਆ ਆਣ ਕੇ। ਤੁਸੀਂ ਕੋਈ ਗੱਲ ਨਾ ਕਰਿਓ।
ਚੱਲ ਆ ਜਿਓ ਫਿਰ ਕਿਸੇ ਵੇਲੇ ਤੁਸੀਂ।
ਫਿਕਰ ਨਾ ਕਰਿਆ ਕਰੋ ਕੋਈ ਵੀ।
ਚੱਲ ਚੰਗਾ ਫਿਰ।
ਓਕੇ।
ਹਾਏ ਹਾਏ, ਕੁੜੀ ਨੂੰ ਮੈਂ ਗੱਲਾਂ ਸਾਰੀਆਂ ਹੀ ਦੱਸਤੀਆਂ ਵਾ, ਕਿਤੇ ਹੋਰ ਨਾ ਆਣ ਕੇ ਇਹਨੂੰ ਪੁੱਛਣ ਬਹਿ ਜੇ, ਘਰ 'ਚ ਕਪੱਤ ਪੈ ਜੇ ਵੀ ਮਾਤਾ ਤੂੰ ਕਿਉਂ ਦੱਸੀਆਂ ਗੱਲਾਂ ਉੱਥੇ। ਤੇ ਕੀ ਕਰਾਂ, ਦੁਖੀ ਹੋਈ ਨੇ ਗੱਲਾਂ ਦੱਸਤੀਆਂ ਮੈਂ ਸਾਰੀਆਂ ਹੀ। ਜੇ ਮੈਨੂੰ ਸੁੱਖ ਹੁੰਦਾ ਮਾੜਾ ਮੋਟਾ ਤੇ ਮੈਂ ਨਾ ਹੀ ਕੋਈ ਗੱਲ ਕਰਦੀ।
ਚੱਲ, ਇੰਨੇ ਕੁ ਸ਼ਾਮਾਂ ਨੂੰ ਪਾ ਦੂੰਗਾ। ਮੰਮੀ ਕਿੱਧਰ ਤੁਰੀ ਆਉਂਦੀ? ਮੰਮੀ, ਤੂੰ ਕਿੱਧਰ ਆਈ ਆ?
ਲਵਲੀ, ਕੰਮ ਤੇ ਕੋਈ ਨਹੀਂ, ਮੈਂ ਐਵੇਂ ਬੈਠੀ ਬੈਠੀ ਇੱਧਰ ਨੂੰ ਨਿਕਲ ਆਈ।
ਕੰਮ ਸੀ ਕੋਈ?
ਮੈਂ ਕਿਹਾ ਚੱਲ ਰੋਟੀ ਰਾਟੀ ਖਾ ਲਾ ਆਣ ਕੇ, ਤੂੰ ਸਵੇਰ ਦਾ ਭਾਈ ਵੇਲੀ
ਉਹ ਮੈਂ ਆ ਚੱਲਿਆ ਬਸ, ਮੈਂ ਹੁਣ ਪੱਠੇ ਕੁਤਰ ਕੇ ਆਉਣਾ ਵਾਂ ਤੇ ਨਾਲੇ ਮੈਂ ਨਹਾ ਧੋ ਕੇ ਫਿਰ ਦਵਾਈ ਲੈ ਆਵਾਂਗੇ।
ਆ ਮੇਰਾ ਵੀ ਘਰ ਖਲੋਣ ਨੂੰ ਜੀ ਨਹੀਂ ਕਰਨ ਡਿਆ ਤੇ ਮੈਂ ਚੱਲ ਜਾਂਦੀ ਹਾਂ ਹਵੇਲੀ ਫੇਰਾ
ਤੇ ਉਹ ਰੁਪਿੰਦਰ ਕਿੱਥੇ ਆ?
ਉਹ ਚੱਲ ਗਈ ਹੈ ਸ਼ਹਿਰ।
ਅੱਛਾ, ਚੱਲ ਗਈ ਆ ਉਹ?
ਆਹੋ, ਚੱਲ ਗਈ ਆ।
ਤੇ ਤੂੰ ਏਦਾਂ ਕਰਨਾ ਸੀ, ਲਿਆਉਣੀ ਤੇ ਦਵਾਈ ਵਿਖਾਲ ਕੇ ਸੀ, ਤੇ ਤੂੰ ਉਹਨੂੰ ਫੜਾ ਦੇਣੀ ਤੇ ਸਗੋਂ ਉਹਨੇ ਲੈ ਆਉਣੀ ਸੀ, ਮੇਰਾ ਫੇਰਾ ਬਚ ਜਾਣਾ ਸੀ।
ਪੁੱਤ, ਉਹਦੇ ਆਉਣੇ ਸੀ ਪੇਕੇ ਉੱਥੇ, ਉਹਨੂੰ ਪਤਾ ਨਹੀਂ ਕੀ ਕੰਮ ਸੀਗਾ ਤੇ ਮੇਰੇ ਦਿਮਾਗ 'ਚੋਂ ਗੱਲ ਨਿਕਲ ਗਈ ਨਾਲੇ ਵੀ ਇਹਨੂੰ ਮੈਂ ਪੱਤੇ ਫੜਾ ਦਿੰਦੀ। ਫਿਰ ਚੱਲ ਤੂੰ ਵਿਹਲਾ ਹੋ ਕੇ ਨਾ ਤੇ ਤੂੰ ਲੈ ਆਵੀਂ ਜਾ।
ਚੱਲ ਕੋਈ ਨਹੀਂ, ਮੈਂ ਵਿਹਲਾ ਹੀ ਆ ਹੁਣ, ਮੁੜ ਕੇ ਆਣ ਕੇ ਫਿਰ ਧਾਰਾਂ ਧੁਰਾਂ ਕੱਢ ਲਾਂਗੇ ਸ਼ਾਮਾਂ ਨੂੰ।
ਆਹੋ।
ਮੈਂ ਲਿਆ ਦਿੰਨਾ ਵਾ ਤੈਨੂੰ ਜਾ ਕੇ।
ਆਹੋ, ਤੇ ਨਾਲ ਰੋਟੀ ਰਾਟੀ ਖਾ ਲਾ।
ਚੱਲ ਤੂੰ ਘਰ ਨੂੰ, ਮੈਂ ਆਉਣਾ ਵਾ।
ਚੱਲ ਆ ਜਾ ਫਿਰ।
ਦੀ ਸਮਝ ਨਹੀਂ ਆਉਂਦੀ ਕਿ ਦੱਸ, ਜੇ ਤੂੰ ਮੈਨੂੰ ਨਹੀਂ ਦੱਸ ਕੇ ਜਾਣਾ ਕਿ ਉੱਥੇ ਕੀ ਕੰਮ ਆ, ਤੇ ਮੰਮੀ ਨੂੰ ਹੀ ਦੱਸ ਜਾ। ਘਰਦਿਆਂ ਨੂੰ ਤੇ ਪਤਾ ਹੋਵੇ ਵੀ ਕੁੜੀ ਆਹ ਕੰਮ ਗਈ ਆ। ਇੰਨਾ ਹੀ ਕਹੀ ਜਾਂਦੀ ਆ, ਪਿੰਡ ਵਾਲੇ ਆਉਣੇ ਆ, ਪਿੰਡ ਵਾਲੇ ਆਉਣੇ ਆ। ਪਿੰਡ ਵਾਲੇ ਵੀ ਉਹੋ ਜਿਹੇ ਆ ਤੇ ਇਹ ਵੀ ਉਹੋ ਜਿਹੀ ਆ। ਜੇ ਕੋਈ ਗਾੜੀਓਂ ਕਹਿ ਦਈਏ ਤੇ ਫਿਰ ਮੂੰਹ ਅੱਟਦੀ ਆ, ਤੁਸੀਂ ਮੇਰੇ ਨਾਲ ਨਹੀਂ ਜਾਂਦੇ, ਤੁਸੀਂ ਮੰਮੀ ਦੀਆਂ ਗੱਲਾਂ ਮੰਨਦੇ ਆ। ਸਮਝ ਨਹੀਂ ਆਉਂਦੀ ਕਿ ਹੁਣ ਮੰਮੀ ਦੀ ਗੱਲ ਮੰਨਿਆ ਕਰਾਂ ਕਿ ਇਹਦੀ ਮੰਨਿਆ ਕਰਾਂ। ਪਰ ਲੱਭਣ ਤੇ ਮੈਨੂੰ ਹੀ ਡਿਆ ਵਾ ਨਾ ਵੀ ਇਹ ਗਲਤ ਵਾ। ਨੌਕਰੀ ਵੱਲੋਂ ਤੇ ਅਸੀਂ ਉਦੋਂ ਕਹਿ ਤਾ ਸੀ, ਹੁਣ ਕਾਗਜ਼ ਪੱਤਰ ਵੀ ਭਰੇ ਆ, ਪੈਸਾ ਧੇਲਾ ਵੀ ਲੱਗਣਾ ਵਾ। ਹੁਣ ਨੌਕਰੀ ਤੇ ਕਿਸਮਤ ਨਾਲ ਹੀ ਆ ਨਾ।